ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜਨਮ ਸਥਾਨ ਸੀ ਨਨਕਾਣਾ ਸਾਹਿਬ ਦਾ ਅਤੇ ਉਹ ਰਹਿ ਗਿਆ ਪਾਕਿਸਤਾਨ ਦੇ ਵਿੱਚ, ਪਰ ਸਿੱਖ ਕੌਮ ਦੇ ਕੋਲ ਇੰਡੀਆ ਦੇ ਵਿੱਚ ਦੂਜਾ ਨਨਕਾਣਾ ਵੀ ਹੈ। ਇਹ ਨਨਕਾਣਾ ਕਿਹੜਾ ਹੈ, ਕਿਸ ਇਤਿਹਾਸ ਦੇ ਨਾਲ ਇਹ ਸੰਬੰਧ ਰੱਖਦਾ ਹੈ, ਕਿਸ ਗੁਰੂ ਸਾਹਿਬ ਜੀ ਦਾ ਇਹ ਜਨਮ ਸਥਾਨ ਹੈ, ਕਿੱਥੇ ਹੈ ਤੇ ਤੁਸੀਂ ਕਿਵੇਂ ਦਰਸ਼ਨ ਕਰ ਸਕਦੇ ਹੋ, ਕੀ ਕੀ ਇੱਥੇ ਦਰਸ਼ਨਯੋਗ ਹੈ, ਆਓ ਆਪ ਜੀ ਦੇ ਨਾਲ ਮਿਲ ਕੇ ਦਰਸ਼ਨ ਕਰਦੇ ਹਾਂ। ਜੁੜੇ ਰਹੋ Sarwan Singh Nirwair Khalsa ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਿੱਖ ਧਰਮ ਦਾ ਪ੍ਰਚਾਰ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਅਤੇ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਾਉਂਦੇ ਹੋਏ ਆਪ ਜੀ ਨੂੰ ਇੱਕ ਐਸੇ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ ਜਿਸ ਨੂੰ ਦੂਜੇ ਨਨਕਾਣੇ ਦੇ ਨਾਲ ਜਾਣਿਆ ਜਾਂਦਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪਾਕਿਸਤਾਨ ਦੀ ਧਰਤੀ ਤੇ ਹੋਇਆ, ਜੋ ਕਿ ਰਾਏ ਭੋਏ ਦੀ ਤਲਵੰਡੀ ਦੇ ਨਾਂ ਤੇ ਜਾਣਿਆ ਜਾਂਦਾ ਸੀ ਤੇ ਬਾਅਦ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਹੋਣ ਕਰਕੇ ਉਸ ਨੂੰ ਨਨਕਾਣਾ ਸਾਹਿਬ ਦੇ ਨਾਂ ਤੇ ਮਸ਼ਹੂਰ ਹੋ ਗਿਆ। ਉਹ ਪਵਿੱਤਰ ਧਰਤੀ ਪਾਕਿਸਤਾਨ ਵਿੱਚ ਚਲੀ ਗਈ ਹੈ, ਪਰ ਸਾਡੇ ਕੋਲ ਪੰਜਾਬ ਦੇ ਵਿੱਚ ਦੂਸਰਾ ਨਨਕਾਣਾ ਹੈ ਜਿੱਥੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੂਜੇ ਨਾਨਕ ਦਾ ਪ੍ਰਕਾਸ਼ ਸਥਾਨ ਹੈ, ਜਨਮ ਸਥਾਨ ਹੈ। ਤਾਂ ਆਪ ਜੀ ਨੂੰ ਇਸ ਜਗ੍ਹਾ ਦੇ ਉੱਤੇ ਲੈ ਕੇ ਆਏ ਹਾਂ। ਇਹ ਹੈ matte di Sarah. ਦੁਨੀਆ ਨੂੰ ਤਾਰਦੇ ਹੋਏ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਪਣੀ ਪਹਿਲੀ ਉਦਾਸੀ ਦੇ ਸਮੇਂ ਇਸ ਜਗ੍ਹਾ ਦੇ ਉੱਤੇ ਹੋ ਕੇ ਜਾਂਦੇ ਹਨ। ਗੁਰੂ ਨਾਨਕ ਸਾਹਿਬ ਜੀ ਇੱਕ ਛੱਪੜੀ ਦੇ ਕਿਨਾਰੇ ਇੱਕ ਵਣ ਦਾ ਘਣਾ ਰੁੱਖ ਦੇਖ ਕੇ ਉੱਥੇ ਬੈਠਦੇ ਹਨ। ਕਰਮੂ ਨਾਂ ਦੇ ਕੋਹੜੀ ਦਾ ਕੋਹੜ ਦੂਰ ਕਰਦੇ ਹਨ। ਜਦ ਆਸ-ਪਾਸ ਦੇ ਇਲਾਕੇ ਵਿੱਚ ਪਤਾ ਚੱਲਦਾ ਹੈ ਤੇ ਇੱਥੇ ਗੁਰੂ ਨਾਨਕ ਸਾਹਿਬ ਜੀ ਦੀ ਸੇਵਾ ਵਾਸਤੇ ਜੁਟ ਜਾਂਦੇ ਹਨ। 7 ਦਿਨ ਗੁਰੂ ਸਾਹਿਬ ਜੀ ਰਹਿੰਦੇ ਹਨ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ, ਜਿਨ੍ਹਾਂ ਦਾ ਨਾਮ ਭਾਈ ਲਹਿਣਾ ਸੀ, ਉਹਨਾਂ ਦੇ ਪਿਤਾ ਫੇਰੂਮਲ ਜੀ ਗੁਰੂ ਨਾਨਕ ਸਾਹਿਬ ਜੀ ਦੀ 7 ਦਿਨ ਸੇਵਾ ਕਰਦੇ ਹਨ। ਗੁਰ ਇਤਿਹਾਸ ਅਨੁਸਾਰ ਕਲਗੀਧਰ ਪਾਤਸ਼ਾਹ ਦਸਮ ਪਿਤਾ ਮੁਕਤਸਰ ਦੀ ਜੰਗ ਤੋਂ ਬਾਅਦ ਇਸ ਸਥਾਨ ਤੇ ਆਉਂਦੇ ਹਨ ਤੇ ਇੱਥੇ ਇੱਕ ਜੋਗੀ ਦਾ ਹੰਕਾਰ ਤੋੜਦੇ ਹਨ ਅਤੇ ਬਹੁਤ ਲੰਬੇ ਸਮੇਂ ਤੋਂ ਤਪੱਸਿਆ ਕਰਦਾ ਸੀ। ਨਾਗਾ ਜੋਗੀ ਸੀ, ਤਕਰੀਬਨ ਨਿਰਵਸਤਰ ਰਹਿੰਦਾ ਸੀ, ਜਿਸ ਦੇ ਕਰਕੇ ਇਸ ਇਲਾਕੇ ਦਾ ਨਾਂ ਉਸ ਨਾਂਗੇ ਦੀ ਸਰਾਂ ਤੋਂ sarai Naga ਬਣ ਗਿਆ ਤੇ ਨਾਗੇ ਦੀ ਸਰਾਂ ਦੇ ਇੱਕ ਕਿਨਾਰੇ ਦੇ ਉੱਤੇ ਹੈ ਗੁਰੂ ਪਾਤਸ਼ਾਹ ਜੀ ਦਾ ਇਹ ਜਨਮ ਸਥਾਨ। ਭਾਈ ਲਹਿਣਾ ਜੀ, ਜੋ ਕਿ ਦੂਜੇ ਨਾਨਕ ਦੇ ਰੂਪ ਵਿੱਚ ਬਾਅਦ ਵਿੱਚ ਪ੍ਰਗਟ ਹੋਏ ਹਨ, ਉਹਨਾਂ ਦਾ ਜਨਮ 31 ਮਾਰਚ 1504 ਈਸਵੀ ਨੂੰ matte di Sarah ਵਿਖੇ ਫੇਰੂਮਲ ਜੀ ਦੇ ਗ੍ਰਹਿ ਵਿਖੇ ਮਾਤਾ ਨਿਹਾਲ ਦੇਵੀ ਦੀ ਕੁੱਖੋਂ ਇਸ ਜਗ੍ਹਾ ਦੇ ਉੱਤੇ ਹੁੰਦਾ ਹੈ ਅਤੇ ਆਪਣਾ 11 ਸਾਲ ਦੀ ਉਮਰ ਤੱਕ ਦਾ ਬਚਪਨ ਇਸ ਜਗ੍ਹਾ ਦੇ ਉੱਤੇ ਹੀ ਗੁਜ਼ਾਰਦੇ ਹਨ। ਇਹ ਨਗਰ ਵਪਾਰੀਆਂ ਦਾ ਇੱਕ ਬਹੁਤ ਵੱਡਾ ਗੜ੍ਹ ਸੀ ਅਤੇ ਫੇਰੂਮਲ ਜੀ ਗੁਜਰਾਤ ਦੇ ਰਹਿਣ ਵਾਲੇ ਸਨ ਤੇ ਵਪਾਰ ਦੀ ਤਲਾਸ਼ ਵਿੱਚ ਇਸ ਜਗ੍ਹਾ ਦੇ ਉੱਤੇ ਆ ਕੇ ਆਪਣਾ ਵਪਾਰ ਕਰਦੇ ਸਨ, ਜੋ ਕਿ ਬਾਬਰ ਨੇ ਹਮਲੇ ਤੋਂ ਬਾਅਦ ਇਹ ਜਗ੍ਹਾ ਉਜਾੜ ਦਿੱਤੀ ਸੀ। ਇਸ ਜਗ੍ਹਾ ਨੂੰ ਲੁੱਟ ਕੇ ਢਹਿ ਢੇਰੀ ਕਰ ਦਿੱਤਾ ਸੀ ਤੇ ਉਸ ਕਰਕੇ ਫਿਰ ਫੇਰੂਮਲ ਜੀ ਆਪਣੇ ਪਰਿਵਾਰ ਸਮੇਤ ਖਡੂਰ ਸਾਹਿਬ ਦੇ ਇਲਾਕੇ ਵਿੱਚ ਜਾ ਕੇ ਵਸੇ। ਭਾਈ ਲਹਿਣਾ ਜੀ 11 ਸਾਲ ਦੀ ਉਮਰ ਤੱਕ ਮੱਤੇ ਦੀ ਸਰਾਂ ਵਿੱਚ ਰਹਿੰਦੇ ਹਨ। ਉਸ ਤੋਂ ਬਾਅਦ ਖਡੂਰ ਸਾਹਿਬ ਆਉਂਦੇ ਹਨ ਤੇ ਉੱਥੇ ਹੀ ਆਪਣੇ ਪਰਿਵਾਰ ਦੇ ਨਾਲ ਵਸਦੇ ਹਨ। ਉਹਨਾਂ ਦਾ ਪਰਿਵਾਰ ਦੇਵੀ ਭਗਤ ਸੀ ਤੇ ਭਾਈ ਲਹਿਣਾ ਜੀ ਵੀ ਅਕਸਰ ਹਰ ਸਾਲ ਦੀ ਤਰ੍ਹਾਂ ਯਾਤਰਾਵਾਂ ਲੈ ਕੇ ਦੇਵੀ ਦੇ ਦਰਸ਼ਨ ਕਰਨ ਜਾਇਆ ਕਰਦੇ ਸਨ। ਕਾਫੀ ਸਮਾਂ ਇਸ ਤਰ੍ਹਾਂ ਜੀਵਨ ਗੁਜ਼ਾਰਨ ਤੋਂ ਬਾਅਦ ਭਾਈ ਲਹਿਣਾ ਜੀ ਦੀ ਮੁਲਾਕਾਤ ਕਰਤਾਰਪੁਰ ਵਿਖੇ ਗੁਰੂ ਨਾਨਕ ਸਾਹਿਬ ਜੀ ਨਾਲ ਹੁੰਦੀ ਹੈ ਤੇ ਉਹ ਗੁਰੂ ਨਾਨਕ ਸਾਹਿਬ ਜੀ ਦੇ ਹੀ ਬਣ ਕੇ ਰਹਿ ਜਾਂਦੇ ਹਨ। ਉਹਨਾਂ ਦੀ ਸੇਵਾ, ਉਹਨਾਂ ਦੀ ਲਗਨ, ਉਹਨਾਂ ਦੀ ਪ੍ਰਭੂ ਭਗਤੀ ਤੋਂ ਗੁਰੂ ਨਾਨਕ ਸਾਹਿਬ ਜੀ ਨੇ ਖੁਸ਼ ਹੋ ਕੇ ਬੇਅੰਤ ਵਰ ਦਿੱਤੇ ਅਤੇ ਇੱਕ ਸਮਾਂ ਆਇਆ, ਅਨੇਕਾਂ ਪਰਖਾਂ ਤੋਂ ਬਾਅਦ ਮਿਤੀ 2 ਸਤੰਬਰ 1539 ਈਸਵੀ ਨੂੰ ਗੁਰੂ ਨਾਨਕ ਸਾਹਿਬ ਨੇ ਆਪਣੀ ਜੋਤ ਗੁਰੂ ਅੰਗਦ ਸਾਹਿਬ ਵਿੱਚ ਧਰੀ ਅਤੇ ਸਿੱਖ ਕੌਮ ਨੂੰ ਦੂਜੇ ਨਾਨਕ ਦਾ ਸਰੂਪ ਦਿੱਤਾ। ਗੁਰੂ ਅੰਗਦ ਸਾਹਿਬ ਜੀ ਦੇ ਦੋ ਸੁਪੁੱਤਰ ਸਨ, ਭਾਈ ਦਾਸੂ ਅਤੇ ਭਾਈ ਦਾਤੂ। ਗੁਰੂ ਅੰਗਦ ਸਾਹਿਬ ਜੀ ਨੇ ਬਾਕੀ ਜੀਵਨ ਸਿੱਖ ਕੌਮ ਦੀ ਸੇਵਾ ਵਿੱਚ ਗੁਜ਼ਾਰਿਆ। ਸਿੱਖ ਕੌਮ ਨੂੰ ਸਰੀਰਕ ਬਲ ਅਤੇ ਮਾਨਸਿਕ ਬਲ ਦੇਣ ਵਿੱਚ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਬਹੁਤ ਬਖਸ਼ਿਸ਼ ਕੀਤੀ ਹੈ ਸਿੱਖ ਕੌਮ ਤੇ। ਸਰੀਰਕ ਕਸਰਤਾਂ ਅਤੇ ਮੱਲ ਯੁੱਧ, ਮੱਲ ਅਖਾੜੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਹਨ। ਸਿੱਖ ਕੌਮ ਦੇ ਉਹ ਪਵਿੱਤਰ ਸਥਾਨ ਹੈ ਖਡੂਰ ਸਾਹਿਬ ਵਿਖੇ, ਜਿਸ ਨੂੰ ਮੱਲ ਅਖਾੜਾ ਕਿਹਾ ਜਾਂਦਾ ਹੈ। ਆਪ ਉਸ ਜਗ੍ਹਾ ਦੇ ਵੀ ਦਰਸ਼ਨ ਕਰ ਸਕਦੇ ਹੋ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਸਿੱਖ ਕੌਮ ਨੂੰ ਗੁਰਮੁਖੀ ਲਿਪੀ ਦੇ 35 ਅੱਖਰ ਬਖਸ਼ਿਸ਼ ਕੀਤੇ ਹੈ, ਜੋ ਕਿ ਅੱਜ ਕੱਲ੍ਹ ਅਸੀਂ ਪੰਜਾਬੀ ਪੜ੍ਹਦੇ ਹਾਂ, ਗੁਰਮੁਖੀ ਪੜ੍ਹਦੇ ਹਾਂ, ਉਸ ਦੇ 35 ਅੱਖਰ ਊੜੇ ਐੜੇ ਵਾਲੇ ਜੋ ਵੀ ਅਸੀਂ ਪੜ੍ਹਦੇ ਹਾਂ, ਜਿਸ ਦੇ ਨਾਲ ਗੁਰਬਾਣੀ ਦਾ ਸਹੀ ਰੂਪ ਸਿੱਖ ਸੰਗਤ ਦੇ ਸਾਹਮਣੇ ਆਇਆ ਹੈ, ਉਹ 35 ਅੱਖਰ ਦੇ ਦਾਤਾ, 35 ਅੱਖਰਾਂ ਦੀ ਬਖਸ਼ਿਸ਼ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਹੈ। ਭਾਈ ਲਹਿਣਾ ਜੀ ਦਾ ਜਨਮ ਸਥਾਨ ਦੂਜਾ ਨਨਕਾਣੇ ਦੇ ਨਾਂ ਤੇ ਜਾਣਿਆ ਜਾਂਦਾ ਹੈ ਤੇ ਸਿੱਖ ਸੰਗਤਾਂ ਇੱਥੇ ਦਰਸ਼ਨ ਕਰਦੀਆਂ ਹਨ ਤੇ ਨਿਹਾਲੋ ਨਿਹਾਲ ਹੁੰਦੀਆਂ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦੀ ਇਹ ਸਥਾਨ, ਉਹਨਾਂ ਦੇ ਜਨਮ ਦਾ ਇਹ ਸਥਾਨ ਬਹੁਤ ਹੀ ਰਮਣੀਕ ਅਤੇ ਖੁੱਲ੍ਹੇ ਵਾਤਾਵਰਨ ਵਿੱਚ ਮੌਜੂਦ ਹੈ। ਬਹੁਤ ਹੀ ਖੂਬਸੂਰਤ gurdwara ਹੈ। ਬੇਅੰਤ ਸੰਗਤਾਂ ਇੱਥੇ ਆ ਕੇ ਦਰਸ਼ਨ ਕਰਦੀਆਂ ਹਨ। ਆਪ ਜੀ ਨੇ ਇਸ ਜਗ੍ਹਾ ਦੇ ਦਰਸ਼ਨ ਕਰਨੇ ਹੋਣ ਤਾਂ ਆਪ ਜੀ ਲੁਧਿਆਣੇ ਤੋਂ ਮੁਕਤਸਰ ਆਉਂਦੇ ਹੋਏ ਜਾਂ ਮੁਕਤਸਰ ਤੋਂ ਲੁਧਿਆਣੇ ਜਾਂਦੇ ਹੋਏ sarai Naga ਦੇ ਕੋਲ ਇਹ ਸਥਾਨ ਹੈ ਅਤੇ ਉੱਥੇ ਆਪ ਜੀ ਦਰਸ਼ਨ ਕਰਕੇ ਇਸ ਜਗ੍ਹਾ ਦੇ ਲਾਹੇ ਪ੍ਰਾਪਤ ਕਰ ਸਕਦੇ ਹਨ। ਗੁਰੂ ਕੇ ਲੰਗਰ ਇੱਥੇ ਅਟੁੱਟ ਚੱਲਦੇ ਹਨ। ਬਹੁਤ ਹੀ ਵੱਡਾ ਸਰੋਵਰ ਹੈ। ਸਿੱਖ ਸੰਗਤਾਂ ਇੱਥੇ ਇਸ਼ਨਾਨ ਕਰਕੇ, ਤਨ ਪਵਿੱਤਰ ਕਰਕੇ, ਉਸ ਤੋਂ ਬਾਅਦ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਬੇਅੰਤ ਬਖਸ਼ਿਸ਼ਾਂ ਹਾਸਲ ਕਰਦੀਆਂ ਹਨ। ਆਪ ਜੀ ਨੂੰ ਇਹ ਇਤਿਹਾਸਕ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਓ, ਹੋਰ ਸੰਗਤਾਂ ਨੂੰ ਸ਼ੇਅਰ ਕਰਕੇ ਦਰਸ਼ਨ ਕਰਵਾਓ ਅਤੇ ਸਿੱਖ ਧਰਮ ਦਾ ਪ੍ਰਚਾਰ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।